ਅੰਮ੍ਰਿਤਸਰ ਵਾਸੀਓ, ਅੱਜ ਤੁਹਾਨੂੰ ਲੈ ਕੇ ਆਏ ਹਾਂ ਰਣਜੀਤ ਐਵਨਿਊ ਗਰਾਊਂਡ ਦੇ ਵਿੱਚ, ਜਿੱਥੇ ਖੇਤਰੀ ਸਰਸ ਮੇਲਾ 2025 ਲੱਗ ਚੁੱਕਾ ਹੈ। ਇਸ ਮੇਲੇ ਦੀ ਐਂਟਰੀ ਟਿਕਟ 30 ਰੁਪਏ ਹੈ। ਇਹ ਮੇਲਾ 14 ਮਾਰਚ ਤੋਂ ਸ਼ੁਰੂ ਹੋ ਚੁੱਕਾ ਹੈ ਅਤੇ 23 ਮਾਰਚ 2025 ਤੱਕ ਲੱਗਾ ਰਹੇਗਾ। ਇੱਥੇ ਰੋਜ਼ਾਨਾ ਕੋਈ ਨਾ ਕੋਈ ਪੰਜਾਬੀ ਸਿੰਗਰ ਵੱਲੋਂ ਆਪਣੀ ਪਰਫਾਰਮੈਂਸ ਵੀ ਪੇਸ਼ ਕੀਤੀ ਜਾਵੇਗੀ, ਜਿਵੇਂ ਕਿ ਪ੍ਰਸਿੱਧ ਸਿੰਗਰ ਹਰਭਜਨ ਮਾਨ, ਰਵਿੰਦਰ ਗਰੇਵਾਲ, ਹਰਿੰਦਰ ਸੋਹਲ ਅਤੇ ਹੋਰ ਵੀ ਬਹੁਤ ਸਾਰੇ ਕਲਾਕਾਰ ਰੋਜ਼ਾਨਾ ਇੱਥੇ ਹਾਜ਼ਰੀ ਭਰਨਗੇ। ਵੱਖ-ਵੱਖ ਇਲਾਕਿਆਂ ਵਿੱਚੋਂ ਆਏ ਹੋਏ ਲੋਕਾਂ ਨੇ ਆਪੋ ਆਪਣੇ ਸਟਾਲ ਲਗਾਏ ਹਨ, ਜਿਨ੍ਹਾਂ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਹੱਥ ਦੀਆਂ ਬਣੀਆਂ ਵੀ ਹਨ ਤੇ ਕੁਝ ਮਸ਼ੀਨੀ ਵੀ ਹਨ, ਇੱਥੇ ਉਪਲਬਧ ਹਨ। ਇਸ ਤੋਂ ਇਲਾਵਾ ਬੱਚਿਆਂ ਦੇ ਵਾਸਤੇ ਵੱਖ-ਵੱਖ ਪੰਘੂੜੇ ਵੀ ਲੱਗੇ ਹੋਏ ਹਨ। ਖਾਣ ਪੀਣ ਦੇ ਸਮਾਨ ਵਾਸਤੇ ਬੈਕ ਸਾਈਡ ਤੇ ਫੂਡ ਕੋਰਟ ਬਣਿਆ ਹੈ। ਪੰਜਾਬ ਤੋਂ ਇਲਾਵਾ ਉਹਦੇ ਨਾਲ ਲੱਗਦੇ ਪ੍ਰਾਂਤਾਂ ਜਿਵੇਂ ਹਰਿਆਣਾ, ਰਾਜਸਥਾਨ, ਹਿਮਾਚਲ, ਉੱਤਰ ਪ੍ਰਦੇਸ਼ ਆਦਿ ਇਲਾਕਿਆਂ ਦੇ ਵਿੱਚੋਂ ਵੀ ਲੋਕਾਂ ਨੇ ਇੱਥੇ ਆ ਕੇ ਆਪਣੇ ਸਟਾਲ ਲਗਾਏ ਹਨ। ਤੁਸੀਂ ਆਪਣੇ ਪਰਿਵਾਰ ਸਮੇਤ ਇੱਥੇ ਆ ਕੇ ਖਾਣਾ, ਪੀਣਾ, ਖਰੀਦਣਾ ਅਤੇ ਐਂਟਰਟੇਨਮੈਂਟ ਕਰ ਸਕਦੇ ਹੋ। ਹੈਂਡੀ ਮੈਂਡੀ ਸਟਾਲ ਸਭ ਤੋਂ ਵੱਧ ਖਿੱਚ ਦਾ ਕੇਂਦਰ ਬਣਿਆ ਹੈ। ਪੂਰੀ ਵੀਡੀਓ ਵੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।